ਦੋਸਤੋ, ਇੱਕ ਵਾਰੀ ਫੇਰ ਤੁਹਾਡਾ wah kheti ਸਾਡੇ ਚੈਨਲ ਦੇ ਉੱਪਰ ਸਵਾਗਤ ਹੈਗਾ ਜੀ। ਅੱਜ ਅਸੀਂ ਉਸ ਫਸਲ ਬਾਰੇ ਗੱਲ ਕਰਾਂਗੇ ਜਿਸ ਨੇ ਦੁਨੀਆ ਦੀਆਂ ਸੱਭਿਅਤਾਵਾਂ ਨੂੰ ਜ਼ਿੰਦਾ ਰੱਖਿਆ, ਯਾਨੀ ਕਿ ਕਣਕ। ਅੱਜ ਇਹ ਭਾਰਤ ਵਿੱਚ ਸਭ ਤੋਂ ਵੱਧ ਉਗਾਈਆਂ ਜਾਣ ਵਾਲੀਆਂ ਫਸਲਾਂ ਵਿੱਚੋਂ ਇੱਕ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਕਣਕ ਕਦੇ ਵੀ ਭਾਰਤ ਦਾ ਹਿੱਸਾ ਨਹੀਂ ਸੀ? ਤਾਂ ਆਓ ਇੱਕ ਇਤਿਹਾਸਕ ਯਾਤਰਾ ਤੇ ਚੱਲੀਏ ਕਣਕ ਦੇ ਨਾਲ। ਕਣਕ ਦੀ ਕਹਾਣੀ ਲਗਭਗ 10,000 ਸਾਲ ਪਹਿਲਾਂ ਸ਼ੁਰੂ ਹੁੰਦੀ ਹੈ। ਇਸ ਦੀ ਕਾਸ਼ਤ ਸਭ ਤੋਂ ਪਹਿਲਾਂ ਪੱਛਮੀ ਏਸ਼ੀਆ ਦੇ ਉਪਜਾਊ ਕ੍ਰੈਸੈਂਟ ਵਿੱਚ ਕੀਤੀ ਗਈ ਸੀ, ਜਿਸ ਵਿੱਚ ਇਰਾਕ, ਸੀਰੀਆ, ਤੁਰਕੀ ਅਤੇ ਇਜ਼ਰਾਈਲ ਵਰਗੇ ਦੇਸ਼ ਸ਼ਾਮਲ ਹਨ। ਇਹੀ ਉਹ ਥਾਂ ਸੀ ਜਿੱਥੇ ਮਨੁੱਖਾਂ ਨੇ ਸ਼ਿਕਾਰੀ ਸੰਗ੍ਰਹਿਕ ਜੀਵਨ ਤੋਂ ਖੇਤੀਬਾੜੀ ਵੱਲ ਪਹਿਲ ਕਦਮ ਰੱਖਿਆ। ਇੱਥੇ ਉਗਾਈਆਂ ਜਾਣ ਵਾਲੀਆਂ ਫਸਲਾਂ ਜਿਹੜੀਆਂ ਸੀ, ਦੋ ਪ੍ਰਮੁੱਖ ਕਿਸਮਾਂ ਸਨ, ਐਮਰ ਕਣਕ ਅਤੇ ਆਇਨਕੋਰਨ ਕਣਕ। ਸਮੇਂ ਦੇ ਨਾਲ ਇਹ ਪ੍ਰਜਾਤੀਆਂ ਅਫਰੀਕਾ, ਯੂਰਪ ਅਤੇ ਏਸ਼ੀਆ ਵਿੱਚ ਫੈਲ ਗਈਆਂ। ਭਾਰਤ ਵਿੱਚ ਕਣਕ ਦਾ ਪ੍ਰਵੇਸ਼ 5000 ਤੋਂ ਲੈ ਕੇ 7000 ਸਾਲ ਪਹਿਲਾਂ ਮੰਨਿਆ ਜਾਂਦਾ ਹੈ। ਸਿੰਧੂ ਘਾਟੀ ਸਭਿਅਤਾ ਦੇ ਮੋਹਨਜੋਦੜੋ ਅਤੇ ਹੜੱਪਾ ਵਿਖੇ ਖੁਦਾਈ ਵਿੱਚ ਕਣਕ ਦੇ ਦਾਣੇ ਮਿਲੇ ਹਨ। ਇਸ ਦਾ ਮਤਲਬ ਹੈ ਕਿ ਕਣਕ ਵਿਦੇਸ਼ੀ ਵਪਾਰ ਜਾਂ ਪ੍ਰਵਾਸੀਆਂ ਰਾਹੀਂ ਭਾਰਤ ਪਹੁੰਚੀ। ਕਣਕ ਦੀਆਂ ਕਿਸਮਾਂ ਪੱਛਮੀ ਏਸ਼ੀਆ ਦੇ ਵਪਾਰਕ ਰਸਤਿਆਂ ਰਾਹੀਂ ਭਾਰਤ ਪਹੁੰਚੀਆਂ। ਇਸ ਦੀ ਕਾਸ਼ਤ ਖਾਸ ਕਰਕੇ ਉੱਤਰ ਪੱਛਮੀ ਭਾਰਤ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਵਿੱਚ ਸ਼ੁਰੂ ਹੋਈ। ਭਾਰਤ ਵਿੱਚ ਉਗਾਈਆਂ ਜਾਣ ਵਾਲੀਆਂ ਮੁੱਖ ਕਿਸਮਾਂ ਇਹ ਹਨ: ਟਰਾਈਟਿਕਮ ਐਸਟੀਵਮ, ਮੁੱਖ ਰੋਟੀ ਜਿਹੜੀ ਕਣਕ ਹੈਗੀ ਹੈ, ਟਰਾਈਟਿਕਮ ਡੁਰਮ, ਟਰਾਈਟਿਕਮ ਡਾਈਕੋਕਮ, ਇਹ ਜਿਹੜੀ ਹੈਗੀ ਹੈ ਇਹ ਦੱਖਣੀ ਭਾਰਤ ਵਿੱਚ ਪ੍ਰਸਿੱਧ ਹੈਗੀ ਹੈ। ਇਹਨਾਂ ਵਿੱਚੋਂ ਟਰਾਈਟਿਕਮ ਐਸਟੀਵਮ ਸਭ ਤੋਂ ਵੱਧ ਉਗਾਈ ਜਾਂਦੀ ਹੈ ਜੀ। ਅੱਜ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਕਣਕ ਉਤਪਾਦਕ ਦੇਸ਼ ਹੈ। ਚੀਨ ਪਹਿਲੇ ਨੰਬਰ ਤੇ ਹੈ। ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਬਿਹਾਰ ਵਰਗੇ ਰਾਜ ਕਣਕ ਦੇ ਉਤਪਾਦਨ ਵਿੱਚ ਮੋਹਰੀ ਹਨ। ਕਣਕ ਹਾੜ੍ਹੀ ਦੇ ਮੌਸਮ ਦੀ ਮੁੱਖ ਫਸਲ ਹੈ। ਇਹ ਅਕਤੂਬਰ ਨਵੰਬਰ ਵਿੱਚ ਬੀਜੀ ਜਾਂਦੀ ਹੈ ਤੇ ਮਾਰਚ ਅਪ੍ਰੈਲ ਵਿੱਚ ਕੱਟੀ ਜਾਂਦੀ ਹੈ। 1960 ਦੇ ਦਹਾਕੇ ਵਿੱਚ ਜਦੋਂ ਭਾਰਤ ਅਕਾਲ ਦੀ ਕਗਾਰ ਤੇ ਸੀ, ਹਰੀ ਕ੍ਰਾਂਤੀ ਆਈ। ਡਾਕਟਰ MS Swaminathan ਅਤੇ ਨਾਰਮਨ ਬੋਰਲੋਗ ਦੀ ਮਦਦ ਨਾਲ ਕਣਕ ਦੀਆਂ ਉੱਚ ਉਪਜ ਦੇਣ ਵਾਲੀਆਂ ਕਿਸਮਾਂ ਪੇਸ਼ ਕੀਤੀਆਂ ਗਈਆਂ। ਪੰਜਾਬ ਹਰਿਆਣਾ ਵਿੱਚ ਕਣਕ ਦਾ ਬੰਪਰ ਫਸਲ ਹੋਇਆ ਅਤੇ ਭਾਰਤ ਅਨਾਜ ਦੇ ਮਾਮਲੇ ਵਿੱਚ ਆਤਮ ਨਿਰਭਰ ਹੋ ਗਿਆ। 1960 ਦੇ ਦਹਾਕੇ ਵਿੱਚ ਦੀ ਹਰੀ ਕ੍ਰਾਂਤੀ ਤੋਂ ਬਾਅਦ ਪੰਜਾਬ ਵਿੱਚ ਕਣਕ ਦੀ ਖੇਤੀ ਨੇ ਇੱਕ ਨਵਾਂ ਆਯਾਮ ਅਪਣਾਇਆ। ਅੱਜ ਵੀ ਪੰਜਾਬ ਦੇ ਕਿਸਾਨਾਂ ਨੂੰ ਕਣਕ ਦੀਆਂ ਸੁਧਰੀਆਂ ਕਿਸਮਾਂ, ਸਿੰਚਾਈ ਸਹੂਲਤਾਂ ਅਤੇ ਸਰਕਾਰੀ MSP ਤੋਂ ਵੱਧ ਤੋਂ ਵੱਧ ਲਾਭ ਮਿਲਦਾ ਹੈ। ਪੰਜਾਬ ਵਿੱਚ ਕਣਕ ਸਿਰਫ ਇੱਕ ਫਸਲ ਨਹੀਂ, ਸਗੋਂ ਸੱਭਿਆਚਾਰ, ਰੁਜ਼ਗਾਰ ਅਤੇ ਜੀਵਨ ਸ਼ੈਲੀ ਦਾ ਇੱਕ ਹਿੱਸਾ ਬਣ ਗਈ ਹੈ।
ਪੰਜਾਬ ਵਿੱਚ ਕਣਕ ਦੀ ਕਾਸ਼ਤ ਜਿਹੜੀ ਹੈਗੀ ਹੈ ਜੀ, ਉਹਦੇ ਬਾਰੇ ਹੁਣ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਆਪਾਂ ਦਿੰਦੇ ਹਾਂ। ਪੰਜਾਬ ਵਿੱਚ ਹਰ ਸਾਲ ਲਗਭਗ 35 ਲੱਖ ਹੈਕਟੇਅਰ ਰਕਬੇ ਵਿੱਚ ਕਣਕ ਦੀ ਕਾਸ਼ਤ ਕੀਤੀ ਜਾਂਦੀ ਹੈ। ਭਾਰਤ ਵਿੱਚ ਔਸਤ ਝਾੜ ਸਭ ਤੋਂ ਵੱਧ 50 ਤੇ 55, 50 ਤੋਂ ਲੈ ਕੇ 55 ਕੁਇੰਟਲ ਪ੍ਰਤੀ ਹੈਕਟੇਅਰ ਇੱਥੇ ਪੰਜਾਬ ਦੇ ਵਿੱਚ ਹੀ ਹੁੰਦਾ ਜੀ। ਕਣਕ ਉਹ ਫਸਲ ਹੈ ਜਿਸ ਨਾਲ ਪੰਜਾਬ ਭਾਰਤ ਦੇ ਲੱਖਾਂ ਲੋਕਾਂ ਦਾ ਢਿੱਡ ਭਰਦਾ ਹੈ। ਪੰਜਾਬ FCI ਨੂੰ ਸਭ ਤੋਂ ਵੱਧ ਕਣਕ ਸਪਲਾਈ ਕਰਦਾ ਹੈ। ਇਸ ਦੀ ਕਾਸ਼ਤ ਲੁਧਿਆਣਾ, ਪਟਿਆਲਾ, ਬਠਿੰਡਾ, ਸੰਗਰੂਰ ਵਰਗੇ ਜ਼ਿਲ੍ਹਿਆਂ ਵਿੱਚ ਪ੍ਰਮੁੱਖ ਹੁੰਦੀ ਹੈ। ਅੱਜ ਕਣਕ ਦੀ ਵਰਤੋਂ ਸਿਰਫ ਰੋਟੀ ਵਿੱਚ ਹੀ ਨਹੀਂ, ਸਗੋਂ ਨੂਡਲਸ, ਬਿਸਕੁਟ, ਆਟਾ, ਬ੍ਰੈਡ, ਪਾਸਤਾ ਆਦਿ ਹਜ਼ਾਰਾਂ ਉਤਪਾਦਾਂ ਵਿੱਚ ਵੀ ਕੀਤੀ ਜਾਂਦੀ ਹੈ। ਕਣਕ ਆਧਾਰਿਤ ਉਦਯੋਗ ਕਰੋੜਾਂ ਲੋਕਾਂ ਨੂੰ ਰੋਜ਼ਗਾਰ ਪ੍ਰਦਾਨ ਕਰ ਰਹੇ ਹਨ। ਦੋਸਤੋ, ਇੱਕ ਛੋਟਾ ਜਿਹਾ ਅਨਾਜ ਜੋ ਕਦੇ ਪੱਛਮੀ ਏਸ਼ੀਆ ਵਿੱਚ ਉੱਗਦਾ ਸੀ, ਅੱਜ ਭਾਰਤ ਦਾ ਭੋਜਨ ਪ੍ਰਦਾਤਾ ਬਣ ਗਿਆ ਹੈ। ਕਣਕ ਦੀ ਇਸ ਇਤਿਹਾਸਕ ਯਾਤਰਾ ਵਿੱਚ ਬਹੁਤ ਸਾਰੀਆਂ ਸੱਭਿਅਤਾਵਾਂ, ਸੰਘਰਸ਼ ਅਤੇ ਨਵੀਨਤਾਵਾਂ ਛੁਪੀਆਂ ਹੋਈਆਂ ਹਨ। ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੈ ਤਾਂ ਸਾਡੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।